ਸਰਹੰਦ railway station ਤੋਂ ਕੁਝ 100 ਮੀਟਰ ਅੱਗੇ Garib Rath Express ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਅੱਜ ਸਵੇਰੇ 8 ਤੋਂ 8:30 ਦੇ ਵਿਚਕਾਰ ਇਹ ਵੱਡਾ ਹਾਦਸਾ ਹੋਇਆ ਹੈ। ਮੌਕੇ ਉੱਤੇ ਰੇਲਵੇ ਦੇ ਅਧਿਕਾਰੀਆਂ, ਰੇਲਵੇ ਪੁਲਿਸ, punjab ਪੁਲਿਸ, ਸਥਾਨਕ ਲੋਕਾਂ ਅਤੇ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਫੌਰਨ ਐਮਰਜੈਂਸੀ ਵਿੱਚ ਟਰੇਨ ਨੂੰ ਰੋਕਿਆ ਗਿਆ ਅਤੇ ਰੇਲ ਗੱਡੀ ਦੇ ਮੁਸਾਫਰਾਂ ਨੂੰ ਸੁਰੱਖਿਅਤ ਕੱਢਿਆ ਗਿਆ। ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਮੁਸਾਫਰ ਆ ਜਿਹੜੀ ਉਹ ਥੋੜੀ ਝੁਲਸੀ ਹੈ ਅਤੇ ਬਾਕੀ ਲੋਕ ਨੇ ਜਿਹੜੇ ਯਾਤਰੀ ਨੇ ਉਹ ਠੀਕ ਠਾਕ ਦੱਸੇ ਜਾ ਰਹੇ ਨੇ। ਤਾਂ ਮੌਕੇ ਦੇ ਉੱਤੇ ਪ੍ਰਸ਼ਾਸਨ ਪਹੁੰਚ ਗਿਆ ਹੈ। ਅਜੇ ਵੀ ਅੱਗ ਨੂੰ ਬੁਝਾਉਣ ਲਈ ਲਗਾਤਾਰ ਫਾਇਰ ਬ੍ਰਿਗੇਡ ਕੰਮ ਕਰਦੀ ਨਜ਼ਰ ਆ ਰਹੀ ਹੈ। ਤਾਂ ਦੀਵਾਲੀ ਤੋਂ ਠੀਕ ਪਹਿਲਾਂ ਸਰਹੰਦ railway station ਤੇ ਇਹ ਵੱਡਾ ਹਾਦਸਾ ਵਾਪਰਿਆ, ਜਿੱਥੇ ਅੰਮ੍ਰਿਤਸਰ ਤੋਂ ਬਿਹਾਰ ਵੱਲ ਜਾਣ ਵਾਲੀ Garib Rath Express ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਏਸੀ ਕੋਚਾਂ ਦੇ ਲਾਸਟ ਡੱਬਿਆਂ ਵਿੱਚ ਅੱਗ ਲੱਗਦੀ ਹੈ। ਚਾਰ ਕੋਚ ਚਪੇਟ ਦੇ ਵਿੱਚ ਆਏ ਨੇ ਅਤੇ ਦੋ ਕੋਚ ਨੇ ਜਿਹੜੇ ਉਹ ਬੁਰੀ ਤਰ੍ਹਾਂ ਜਲ ਕੇ ਸੁਆਹ ਹੋ ਗਏ ਨੇ। ਸ਼ੀਸ਼ੇ ਭੰਨ ਕੇ ਤੁਸੀਂ ਦੇਖੋ ਕਿਸ ਪ੍ਰਕਾਰ ਯਾਤਰੀਆਂ ਨੂੰ ਇੱਥੋਂ ਸੁਰੱਖਿਅਤ ਬਾਹਰ ਕੱਢਿਆ ਗਿਆ ਹੈ। ਰਾਹਤ ਦੀ ਗੱਲ ਇਹ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇੱਥੇ ਮੌਜੂਦ ਲੋਕਾਂ ਵੱਲੋਂ ਬੜੀ ਬਹਾਦਰੀ ਆ ਜਿਹੜੀ ਉਹ ਦਿਖਾਈ ਗਈ ਹੈ।